ਜਿਸ ਰਾਤ ਮਰਡਰ ਹੋਇਆ ਉਸ ਤੋਂ ਪਹਿਲੇ ਦਿਨ ਜਿਹੜਾ ਉਹ ਲੜਕੀ ਉਸੇ ਘਰ ਪਿੰਡ ਸੁੱਖਣ ਵਾਲਾ ਮੌਜੂਦ ਸੀ, ਵੀਰਿੰਦਰ ਕੌਰ। ਤੁਸੀਂ ਵੇਖੋ, 27 ਤਰੀਕ ਨੂੰ 11ਵੇਂ ਮਹੀਨੇ ਦੇ ਵਿੱਚ 2025 ਦੇ ਵਿੱਚ 80 ਗ੍ਰਾਮ ਦਾ ਪਰਚਾ ਦਰਜ ਹੋਇਆ ਵਿਸ਼ਵਦੀਪ ਤੇ। ਉਹ ਉੱਥੋਂ ਭੱਜਿਆ ਤੇ ਆ ਕੇ ਆ ਕਰਾ ਕਰਤਾ, ਕਤਲ ਕਰਤਾ।
ਜੋ ਤੁਸੀਂ ਡੱਬਵਾਲੀ ਦਾ ਦੱਸ ਰਹੇ ਹੋ ਲੜਕਾ, ਉਹਦਾ ਕੀ ਰੋਲ ਹੈ ਇਸ ਮਰਡਰ ਦੇ ਵਿੱਚ?
ਉਸ ਦਾ ਮੈਂ ਤੁਹਾਨੂੰ ਰੋਲ ਦੱਸ ਸਕਦਾ, ਬੜਾ ਪੋਜ਼ਿਟਿਵ ਰੋਲ ਆਇਆ ਉਸ ਰਾਤ ਨੂੰ ਉਹ ਲੜਕਾ ਉਸ
ਉਸਦੀ ਜ਼ਮਾਨਤ ਦੀਆਂ ਵੀ ਗੱਲਾਂ ਚੱਲ ਰਹੀਆਂ ਨੇ ਕਿ ਉਸਦੀ ਜ਼ਮਾਨਤ ਹੋ ਗਈ ਹੈ।
ਕੁਝ ਅਫਸਰ ਹੁੰਦੇ ਨੇ ਜਿਹੜੀਆਂ ਕਾਲੀਆਂ ਭੇਡਾਂ ਹੁੰਦੇ ਨੇ।
ਅਸੀਂ ਦੇਖ ਰਹੇ ਹਾਂ ਸਰ ਕਿ ਸਵਾ ਮਹੀਨਾ ਬੀਤ ਗਿਆ ਇਸ ਗੱਲ ਨੂੰ, ਇਸ ਕਾਰਵਾਈ ਹੋਈ ਨੂੰ, ਤੇ ਚਲਾਨ ਪੇਸ਼ ਕਰਨ ਦੇ ਵਿੱਚ ਬਹੁਤ ਦੇਰੀ ਹੈ।
ਜਿਹੜਾ Punjab ਦਾ ਸਿਸਟਮ ਹੈ, ਭਾਵੇਂ ਉਹ ਜੇਲ੍ਹ ਦਾ ਸਿਸਟਮ ਹੈ, ਭਾਵੇਂ ਉਹ ਪੁਲਿਸ ਪ੍ਰਸ਼ਾਸਨ ਦਾ ਸਿਸਟਮ ਹੈ, ਉਹਦੇ ਵਿੱਚ ਲੀਕੇਜ ਹੈ।
ਕੀ ਨਿਕਲ ਕੇ ਆ ਰਿਹਾ ਰਿਮਾਂਡ ਦੇ ਵਿੱਚੋਂ?
ਇਹਦੇ ਵਿੱਚ ਮੋਟਿਵ ਆ ਰਿਹਾ ਕਿ ਲੜਕੇ ਕੋਲੇ 22-23 ਕਿੱਲੇ ਜ਼ਮੀਨ ਸੀ, 4 ਕਨਾਲਾਂ ਦੇ ਵਿੱਚ ਉਹਦਾ ਘਰ ਸੀਗਾ। ਇਹਨੂੰ ਮਾਰਨ ਤੋਂ ਬਾਅਦ ਹੌਲੀ ਹੌਲੀ ਜ਼ਮੀਨ ਵੀ ਮੈਂ ਹਥਿਆ ਲੂੰਗੀ। ਇਹਦੇ ਵਿੱਚ ਬੇਸਿਕਲੀ ਜਿਹੜੀ ਪਲੈਨਿੰਗ ਸੀ, ਚਿੱਟੇ ਦਾ ਟੀਕਾ ਲਾ ਕੇ Gurvinder Singh ਨੂੰ ਸੁੱਤੇ ਪਏ ਨੂੰ ਮਾਰਨ ਦਾ, ਤਾਂ ਕਿ ਉਹ ਇੱਕ ਨੈਚੁਰਲ ਡੈਥ ਲੱਗੇ ਕਿ ਇਹ ਲੜਕਾ ਹੈਬਿਚੁਅਲ ਸੀਗਾ।
ਕੀ Rupinder Kaur ਦੇ ਪਰਿਵਾਰ ਨੂੰ ਰਿਗਰੈਟ ਹੈ ਕਿ ਸਾਡੀ ਕੁੜੀ ਨੇ ਇਦਾਂ ਦਾ ਕਦਮ ਚੁੱਕਿਆ?
ਕੱਲਾ Rupinder Kaur ਹੈ ਜਿਹੜਾ ਉਹਦੇ ਪਰਿਵਾਰ ਨੇ ਜਨਤਕ ਤੌਰ ਤੇ ਪੰਜਾਬੀਆਂ ਨੂੰ ਦੱਸਿਆ ਵੀ ਅਸੀਂ ਆਪਦੀ ਕੁੜੀ ਨਾਲ ਨਾਤਾ ਤੋੜ ਲਿਆ। ਲੇਕਿਨ ਜਿਹੜੇ ਦੂਸਰੇ ਤਿੰਨ ਮੁਲਜ਼ਮ ਹੈ, ਮੈਂ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਪੰਜਾਬੀਆਂ ਰਾਹੀਂ ਲੱਖ ਦੀਆਂ ਲਾਹਣਤਾਂ ਪਾਉਣਾ, ਇਹ ਤਿੰਨੇ ਲੋਕ ਆਪਦੇ ਬੱਚਿਆਂ ਦੀ ਪੈਰਵਾਈ ਕਰ ਰਹੇ ਆ।
ਕੀ ਲੱਗਦਾ ਹੈ ਕਿ ਸਜ਼ਾ ਹੋ ਪਾਏਗੀ?
ਸਾਡੇ ਵੱਲੋਂ ਟਿੱਲ ਦਾ ਜ਼ੋਰ ਲਾ ਕੇ ਫਾਂਸੀ ਦੀ ਸਜ਼ਾ ਦਵਾਈ ਜਾਊਗੀ।
ਤੁਸੀਂ ਵੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕਰੀ ਸੀ ਕਿ ਇਹ ਕੇਸ ਦੇ ਵਿੱਚ ਨਰਮਾਈ ਵਰਤੀ ਜਾ ਰਹੀ ਹੈ, ਮੁਲਜ਼ਮ ਹੈ Rupinder Kaur, ਉਸ ਨੂੰ ਸੁੱਖ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਇਹ ਗੱਲਾਂ ਕਿੱਥੋਂ ਨਿਕਲ ਕੇ ਆਈਆਂ ਤੁਹਾਡੇ ਕੋਲ? ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ ਅਰੁਣਦੀਪ ਸਿੰਘ। ਪਿਛਲੇ ਦਿਨੀ Punjab ਦੇ ਇੱਕ ਜ਼ਿਲ੍ਹਾ Faridkot ਦੇ ਵਿੱਚ ਇੱਕ ਐਸੀ ਘਟਨਾ ਹੁੰਦੀ ਹੈ ਜੋ ਸਾਰਿਆਂ ਦਾ ਦਿਲ ਦਹਿਲਾ ਕੇ ਰੱਖ ਦਿੰਦੀ ਹੈ। ਇੱਕ ਪਤਨੀ ਵੱਲੋਂ ਆਪਣੇ ਪਤੀ ਦਾ ਕਤਲ ਕੀਤਾ ਜਾਂਦਾ ਹੈ ਬੇਰਹਿਮੀ ਦੇ ਨਾਲ, ਆਪਣੇ ਆਸ਼ਿਕ ਦੇ ਨਾਲ ਮਿਲ ਕੇ। ਉਸੇ ਕੇਸ ਦੇ ਵਿੱਚ ਕੀ ਅਪਡੇਸ਼ਨ ਹੈ, ਕੀ ਸਿਲਸਿਲੇ ਚੱਲ ਰਹੇ ਨੇ, ਇਸੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਹੋਣਗੇ ਸਰ MaheepInder Singh ਜੀ, ਵਕੀਲ ਨੇ, ਇਸ ਕੇਸ ਦੀ ਪੈਰਵਾਈ ਕਰ ਰਹੇ ਨੇ। ਤਾਂ ਸਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ untold punjab ਦੇ ਉੱਪਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। untold punjab ਅਤੇ ਤੁਹਾਡਾ ਅਰੁਣਦੀਪ ਜੀ ਪਰਿਵਾਰ ਵੱਲੋਂ, ਸਰਦਾਰ ਕੁਲਦੀਪ ਸਿੰਘ ਮ੍ਰਿਤਕ Gurvinder Singh ਦੇ ਬਾਪ ਵੱਲੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਆਏ ਹੋ ਅੱਜ।
ਸਰ ਕੀ ਅਪਡੇਸ਼ਨ ਹੈ ਹੁਣ, ਕੀ ਚੱਲ ਰਿਹਾ ਕੇਸ ਦੇ ਵਿੱਚ? ਜੋ ਇੱਕ ਨਰਸ ਸੀ ਜਿਸ ਦਾ ਇਸ ਦੇ ਵਿੱਚ ਬਹੁਤ ਵੱਡਾ ਹੱਥ ਦੱਸਿਆ ਜਾ ਰਿਹਾ ਕਿ ਉਸਨੇ ਕੁਝ ਚੀਜ਼ਾਂ ਵੀ ਪ੍ਰੋਵਾਈਡ ਕਰਵਾਈਆਂ ਨੇ, ਮੋਬਾਈਲ ਟਰੇਸ ਹੋਇਆ ਤੇ ਉਸ ਜਗ੍ਹਾ ਦੇ ਉੱਤੇ ਸੀ, ਉਸਦੀ ਜ਼ਮਾਨਤ ਦੀਆਂ ਵੀ ਗੱਲਾਂ ਚੱਲ ਰਹੀਆਂ ਨੇ ਕਿ ਉਸਦੀ ਜ਼ਮਾਨਤ ਹੋ ਗਈ ਹੈ। ਕੀ ਅਪਡੇਸ਼ਨ ਹੈ, ਸਰੋਤਿਆਂ ਨੂੰ ਦੱਸਣਾ ਚਾਹੋਗੇ?
ਬਿਲਕੁਲ ਅਰੁਣਦੀਪ ਜੀ, ਜੋ ਪਿਛਲੇ ਦਿਨੀ Punjab ਦੇ ਅਖਬਾਰਾਂ ਦੇ ਵਿੱਚ ਤੇ ਨਿਊਜ਼ ਚੈਨਲਾਂ ਦੇ ਵਿੱਚ ਤੇ ਫੇਸਬੁੱਕ ਚੈਨਲਾਂ ਦੇ ਉੱਤੇ ਜ਼ਮਾਨਤ ਦੀ ਗੱਲ ਚੱਲੀ, ਉਹ ਸਰਾਸਰ ਗਲਤ ਹੈ।
ਜੀ
ਕਿਸੇ ਕਿਸਮ ਦੀ ਮਾਨਯੋਗ ਅਦਾਲਤ ਵੱਲੋਂ ਜ਼ਮਾਨਤ ਨਹੀਂ ਦਿੱਤੀ ਗਈ, ਉਹ ਇੱਕ ਪੇਪਰਾਂ ਦੀ ਪਰਮਿਸ਼ਨ ਹੈ। ਯਾਨੀ ਕਿ Faridkot ਮਾਡਰਨ ਸੈਂਟਰਲ ਜੇਲ੍ਹ ਦੇ ਵਿੱਚੋਂ ਜਿਹੜੀ ਲੜਕੀ ਹੈ, ਜਿਹੜੀ 4 ਨੰਬਰ ਮੁਲਜ਼ਮ ਹੈ, ਜਿਹਨੂੰ ਇਸ ਮੁਕੱਦਮੇ ਦੇ ਵਿੱਚ ਫੜਿਆ ਗਿਆ ਸੀ, ਜਿਸ ਦਾ ਨਾਮ ਹੈ ਵੀਰ ਇੰਦਰ ਕੌਰ, ਉਹਨੂੰ ਪੇਪਰਾਂ ਦੀ ਪਰਮਿਸ਼ਨ ਦਿੱਤੀ ਗਈ ਹੈ ਕਿ Faridkot ਜੇਲ੍ਹ ਦੇ ਵਿੱਚੋਂ ਉਹ ਮੋਗੇ ਦੇ ਇੱਕ ਨਿੱਜੀ ਕਾਲਜ ਦੇ ਵਿੱਚ, ਦੇਸ਼ ਭਗਤ ਉਹ ਕਾਲਜ ਦਾ ਨਾਮ ਹੈ, Faridkot ਮੋਗਾ ਰੋਡ ਦੇ ਉੱਤੇ ਸਥਿਤ ਹੈ, ਤਲਵੰਡੀ ਮੋਗਾ ਰੋਡ ਉੱਤੇ, ਤੇ ਉੱਥੇ ਪੇਪਰ ਦੇ ਕੇ ਉਹ ਵਾਪਸ ਜੇਲ੍ਹ ਦੇ ਵਿੱਚ ਆਊਗੀ।
ਜੀ
ਤੇ ਇੱਥੋਂ ਤੱਕ ਕਿ ਉਹਨਾਂ ਤੋਂ 2 ਲੱਖ ਰੁਪਏ ਦੀ FD ਤੇ ਨਾਲ ਉਹਨਾਂ ਤੋਂ ਨਗਦ ਪੈਸੇ ਜਮ੍ਹਾਂ ਕਰਵਾਏ ਗਏ, ਕਿਉਂਕਿ Punjab ਪੁਲਿਸ ਦੇ ਜਿਹੜੇ ਕਰਮੀ ਨਾਲ ਜਾਣਗੇ ਬਤੌਰ ਗਾਰਡ, ਉਹਨਾਂ ਦੇ ਪੈਸੇ ਵੀ ਪਰਿਵਾਰ ਨੂੰ ਦੇਣੇ ਪੈਣਗੇ। ਉਹ ਸੁਪਰੀਮ ਕੋਰਟ ਦੀ ਅਥਾਰਟੀ ਹੈ, ਉਹ ਪਰਮਿਸ਼ਨ ਮਿਲ ਜਾਂਦੀ ਹੈ।
ਜੀ, ਇਹ ਐਜ਼ ਏ ਸਿਕਿਉਰਿਟੀ ਜਮ੍ਹਾਂ ਕਰਵਾਏ ਨੇ ਜਾਂ ਐਜ਼ ਏ ਇਹਨਾਂ ਨੂੰ ਫੀ ਲਗਾਈ ਹੈ ਕਿ ਤੁਹਾਡੇ ਨਾਲ ਪੁਲਿਸ ਜਾਏਗੀ, ਤੁਹਾਨੂੰ ਫੀਸ ਪੇ ਕਰਨੀ ਪਵੇਗੀ?
ਨਹੀਂ, ਫੀਸ ਲਵਾਈ ਹੈ ਜੀ, ਫੀਸ ਪੇ ਕਰਨੀ ਪਊ। 75,000 ਦੇ ਕਰੀਬ ਜਿਹੜਾ ਹੈਗਾ ਮਾਡਰਨ ਸੈਂਟਰਲ ਜੇਲ੍ਹ ਦੇ ਅਧਿਕਾਰੀਆਂ ਨੂੰ ਜਮ੍ਹਾਂ ਕਰਵਾਇਆ ਗਿਆ ਤੇ ਜੇਲ੍ਹ ਦੇ ਅਧਿਕਾਰੀ ਹੈ ਜਿਹੜੇ ਬਤੌਰ ਪੁਲਿਸ ਉਹ ਨਾਲ ਜਾਂਦੀ ਹੈ।
ਜੀ ਜੀ, ਅਸੀਂ ਦੇਖ ਰਹੇ ਹਾਂ ਸਰ ਕਿ ਸਵਾ ਮਹੀਨਾ ਬੀਤ ਗਿਆ ਇਸ ਗੱਲ ਨੂੰ, ਇਸ ਕਾਰਵਾਈ ਹੋਈ ਨੂੰ, ਤੇ ਚਲਾਨ ਪੇਸ਼ ਕਰਨ ਦੇ ਵਿੱਚ ਬਹੁਤ ਦੇਰੀ ਹੈ। ਕੀ ਕਾਰਨ ਮੰਨਦੇ ਹੋ, ਚਲਾਨ ਕਿਉਂ ਨਹੀਂ ਪੇਸ਼ ਹੋ ਪਾ ਰਿਹਾ?
ਨਹੀਂ, ਚਲਾਨ ਦਾ ਹਲੇ ਸਮਾਂ ਪਿਆ, ਹਲੇ ਤਫਤੀਸ਼ ਚੱਲ ਰਹੀ ਹੈ, ਹਲੇ ਤਕਰੀਬਨ ਸਵਾ ਮਹੀਨਾ ਹੀ ਹੋਰ ਜਿਹੜਾ ਹੈਗਾ Faridkot ਪੁਲਿਸ ਕੋਲੇ ਚਲਾਨ ਪੇਸ਼ ਕਰਨ ਲਈ ਪਿਆ। ਸੋ Faridkot ਪੁਲਿਸ ਖੰਗਾਲ ਰਹੀ ਹੈ ਕਿ ਕੋਈ ਹੋਰ ਮੁਲਜ਼ਮ ਜਾਂ ਕਿਸੇ ਪਹਿਲੇ ਤੋਂ ਤਫਤੀਸ਼ ਕਰਨੀ ਜਾਂ ਕੋਈ ਟੈਕਨੀਕਲ ਐਵੀਡੈਂਸ ਇਹੋ ਜਿਹਾ ਇਸ ਮਿਸਲ ਉੱਤੇ ਨਾ ਰਹਿ ਜੇ। ਸੋ ਇੱਕ ਬੜੀ ਵਧੀਆ ਤਫਤੀਸ਼ Punjab ਪੁਲਿਸ ਵੱਲੋਂ ਕੀਤੀ ਗਈ ਹੈ। ਲੇਕਿਨ ਮੈਂ ਤੁਹਾਡੇ ਮਾਧਿਅਮ ਰਾਹੀਂ ਅੱਜ ਇਹ ਗੱਲ ਕਲੀਅਰ ਕਰਦਾ ਕਿ ਪਰਿਵਾਰ ਆਉਣ ਵਾਲੇ ਦਿਨਾਂ ਦੇ ਵਿੱਚ ਮਾਣਯੋਗ DGP Punjab ਉਹਨਾਂ ਨੂੰ ਮਿਲਣ ਜਾ ਰਿਹਾ ਹੈ, ਕਿਉਂਕਿ ਜਿਹੜੀ ਲੜਕੀ ਵੀਰਿੰਦਰ ਕੌਰ ਹੈ ਉਹਦੀ ਤਫਤੀਸ਼ ਤੋਂ ਪਰਿਵਾਰ ਕਿਸੇ ਹੱਦ ਤਾਈਂ ਨਾ ਖੁਸ਼ ਹੈ।
ਹੂੰ ਜੀ ਜੀ
ਸੋ ਕੋਸ਼ਿਸ਼ ਹੈ ਕਿ ਉੱਚ ਅਧਿਕਾਰੀਆਂ ਨਾਲ ਗੱਲ ਕਰਕੇ ਇਸ ਲੜਕੀ ਦੀ ਤਫਤੀਸ਼ ਨੂੰ ਨਵੇਂ ਐਂਗਲ ਤੋਂ ਦੁਬਾਰਾ ਸ਼ੁਰੂ ਕੀਤਾ ਜਾ ਸਕੇ।
ਜੀ। ਸਰ, ਕਿੰਨੇ ਮੁਲਜ਼ਮ ਨੇ ਇਹਦੇ ਵਿੱਚ? ਤੁਸੀਂ ਕਿਹਾ ਵੀ ਕਿ ਜੋ ਇਹ ਕੁੜੀ ਹੈ, ਨਰਸ ਹੈ, ਪੇਪਰਾਂ ਨੂੰ ਜਿਸ ਨੂੰ ਅਥਾਰਟੀ ਮਿਲੀ ਹੈ, ਮੁਜਰਮ ਨੰਬਰ 4 ਹੈ। ਇਸ ਤੋਂ ਪਹਿਲੇ ਤਿੰਨ ਮੁਜਰਮ ਕੌਣ ਨੇ? ਇੱਕ ਤਾਂ ਮ੍ਰਿਤਕ ਦੀ ਪਤਨੀ, ਇੱਕ ਉਸਦਾ ਦੋਸਤ ਦੱਸਿਆ ਜਾ ਰਿਹਾ ਹੈ, ਇੱਕ ਹੋਰ ਕੌਣ ਹੈ ਜੋ ਮੁਜਰਮ ਹੈ?
ਅਰੁਣਦੀਪ ਜੀ, ਇਹ Faridkot ਜ਼ਿਲ੍ਹੇ ਦਾ ਇੱਕ ਥਾਣਾ ਹੈ ਸਦਰ Faridkot.
ਜੀ
ਸਦਰ Faridkot ਦੇ ਅੰਡਰ ਪੈਂਦਾ ਹੈ ਸੁੱਖਣ ਵਾਲਾ ਪਿੰਡ, ਜੋ ਤਕਰੀਬਨ 11-12 ਕਿਲੋਮੀਟਰ ਸ਼ਹਿਰ Faridkot ਤੋਂ ਦੂਰ ਹੈ।
ਹੂੰ ਜੀ
ਅਨਹੋਣੀ ਕੀ ਹੈ ਕਿ ਜਿਹੜਾ ਕੰਪਲੇਨੈਂਟ ਪਰਿਵਾਰ ਹੈ ਉਹ ਵੀ ਸੁੱਖਣ ਵਾਲੇ ਪਿੰਡ ਦਾ Faridkot ਦਾ ਰਹਿਣ ਵਾਲਾ ਹੈ, ਤੇ ਜਿਹੜਾ ਮੁਲਜ਼ਮ ਪਰਿਵਾਰ ਹੈ ਜਿਹਦੀ ਲੜਕੀ ਹੈ Rupinder Kaur, ਉਹ ਵੀ Faridkot ਦਾ ਰਹਿਣ ਵਾਲਾ ਹੈ।
ਹੂੰ ਜੀ
ਯਾਨੀ ਕਿ ਦੋਵੇਂ ਪਰਿਵਾਰ Faridkot ਦੇ ਨੇ। 29/11/2025 ਨੂੰ ਇੱਕ ਮੁਕੱਦਮਾ ਦਰਜ ਹੁੰਦਾ ਹੈ ਥਾਣਾ ਸਦਰ Faridkot ਅੰਡਰ ਸੈਕਸ਼ਨ 103, ਯਾਨੀ ਕਿ ਪਹਿਲਾਂ 302 ਧਾਰਾ ਸੀ, ਹੁਣ ਉਹ 103 ਬਣ ਗਈ ਹੈ।
ਉਹਦੇ ਵਿੱਚ ਜਿਹੜਾ ਬਾਏ ਨੇਮ Rupinder Kaur ਤੇ ਇੱਕ ਹਰਕਮਲ ਜਿਹੜਾ ਉਹਦਾ ਬॉयਫ੍ਰੈਂਡ ਆ, ਆਸ਼ਕ ਆ ਲੜਕੀ ਦਾ, ਉਹਨਾਂ ਨੂੰ ਬਾਏ ਨੇਮ ਨਾਮਜ਼ਦ ਕੀਤਾ ਜਾਂਦਾ ਹੈ। ਕੰਪਲੇਨੈਂਟ ਹੈ ਮ੍ਰਿਤਕ Gurvinder Singh ਦੀ ਸਕੀ ਭੈਣ ਜੋ Punjab ਆਈ ਹੋਈ ਹੈ, ਬੇਸਿਕਲੀ ਉਹ ਕੈਨੇਡਾ ਰਹਿੰਦੀ ਹੈ। ਉਹਦੇ ਵਿੱਚ ਜੋ ਉਸਦੀ ਭੈਣ ਵੱਲੋਂ, Gurvinder Singh ਮ੍ਰਿਤਕ ਦੀ ਭੈਣ ਵੱਲੋਂ ਗੱਲਾਂ ਕਹੀਆਂ ਗਈਆਂ, ਉਹਦੇ ਵਿੱਚ ਦਰਜ ਨੇ। ਉਸ ਤੋਂ ਬਾਅਦ ਤਫਤੀਸ਼ ਅੱਗੇ ਵੱਧਦੀ ਹੈ ਤਾਂ ਹਰਕਮਲ ਅਦਾਲਤ ਦੇ ਵਿੱਚ ਆਪ ਪੇਸ਼ ਹੋ ਜਾਂਦਾ ਆ ਕੇ, ਉਸ ਨੂੰ ਪੁਲਿਸ ਰਿਮਾਂਡ ਤੇ ਲੈ ਕੇ ਕਈ ਤੱਥ ਪੁਲਿਸ ਨੂੰ ਮਿਲਦੇ ਆ, ਉੱਤੇ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ। ਬੜੇ ਹੀ ਫੈਕਟ ਜਿਹੜੀਆਂ ਲੀਡਸ ਨੇ Punjab ਪੁਲਿਸ ਨੂੰ, ਉਹ ਇਹੋ ਜਿਹੀਆਂ ਮਿਲਦੀਆਂ ਜਿਹਦੇ ਤੇ ਸਾਬਤ ਹੁੰਦਾ ਹੈ ਕਿ ਜਿਹੜਾ ਇਹ ਲੜਕੀ ਹੈ Rupinder Kaur ਤੇ ਹਰਕਮਲ ਦੇ ਆਪਸੀ ਸੰਬੰਧ ਚੱਲਦੇ ਸਨ।
ਜੀ
ਇਹਨਾਂ ਸੰਬੰਧਾਂ ਦੇ ਚੱਲਦੇ ਹੋਏ ਇਹਨਾਂ ਨੇ ਜਿਹੜਾ ਲੜਕੀ Rupinder Kaur ਨੇ ਆਪਦੇ ਆਸ਼ਕ ਨਾਲ ਰਲ ਕੇ ਆਪਦਾ ਘਰ ਵਾਲਾ ਜਿਹੜਾ ਹੈਗਾ 28 ਤੇ 29 ਦੀ ਦਰਮਿਆਨੀ ਰਾਤ ਮਰਡਰ ਕਰਵਾਤਾ।
ਜੀ।
ਸੁੱਖਣ ਵਾਲੇ ਪਿੰਡ ਦੇ ਵਿੱਚ ਉਸ ਲੜਕੇ ਦੇ ਆਪਦੇ ਘਰ ਦੇ ਵਿੱਚ ਉਹਦੀ ਹੀ ਘਰਵਾਲੀ ਵੱਲੋਂ ਜਿਹੜਾ ਹੈਗਾ ਬਰੂਟਲ ਮਰਡਰ, ਕਨਸਪੀਰੇਟਡ ਬਰੂਟਲ ਮਰਡਰ, ਜਿਹਦੀ ਪਲੈਨਿੰਗ ਲੰਬੇ ਸਮੇਂ ਤੋਂ ਚੱਲ ਰਹੀ ਸੀ, ਉਹ ਕਰਵਾਇਆ। ਜਿਹੜੀ 4 ਨੰਬਰ ਲੜਕੀ ਹੈ ਵੀਰਿੰਦਰ ਕੌਰ, ਉਹ ਇਸ ਪਲੈਨਿੰਗ ਦਾ ਹਿੱਸਾ, ਉਹਨੂੰ ਪਤਾ ਸੀ ਕਿ ਇਹ ਮਰਡਰ ਹੋਣ ਜਾ ਰਿਹਾ।
ਜੀ
ਜਿਹੜੀ Rupinder Kaur ਮੇਰੀ ਪੁਰਾਣੀ ਸਹੇਲੀ ਹੈ, ਪਲੱਸ 2 ਚ ਅਸੀਂ ਇਕੱਠੀਆਂ ਪੜ੍ਹਦੀਆਂ ਸੀ, ਉਹਦੇ ਵੱਲੋਂ ਆਪਦਾ ਘਰ ਵਾਲਾ ਮਾਰਿਆ ਜਾਣਾ ਹੈ ਤੇ ਉਹਦੇ ਵਿੱਚ ਕੀ ਕੀ ਪਲੈਨਿੰਗ ਸੀ ਉਹਦੇ ਬਾਰੇ ਸਾਰੀ ਜਾਣਕਾਰੀ ਸੀ।
ਜੀ ਜੀ।
ਐਂਡ ਇੱਥੋਂ ਤੱਕ ਕਿ ਜਿਸ ਰਾਤ ਮਰਡਰ ਹੋਇਆ ਉਸ ਤੋਂ ਪਹਿਲੇ ਦਿਨ ਜਿਹੜਾ ਉਹ ਲੜਕੀ ਉਸੇ ਘਰ ਪਿੰਡ ਸੁੱਖਣ ਵਾਲਾ ਮੌਜੂਦ ਸੀ ਵੀਰਿੰਦਰ ਕੌਰ, ਦਿਨ ਦੇ ਵਿੱਚ ਸ਼ਾਮ ਨੂੰ 5 ਵਜੇ ਤੱਕ।
ਦਿਨ ਦੇ ਵਿੱਚ।
ਇਸ ਦੀ ਪੁਸ਼ਟੀ ਮਾਣਯੋਗ ਅਫਸਰਾਂ ਨੇ ਵੀ ਕੀਤੀ ਹੈ, ਇਸ ਗੱਲ ਦੀ ਪੁਸ਼ਟੀ ਪਰਿਵਾਰਕ ਜਿਹੜੇ ਪਿੰਡ ਦੇ ਬੰਦੇ ਨੇ ਉਹਨਾਂ ਨੇ ਵੀ ਕੀਤੀ ਹੈ ਵੀ ਇਹ ਪਿੰਡ ਉਸ ਦਿਨ ਆਈ ਸੀ।
ਜੀ। ਮੋਬਾਈਲ ਟ੍ਰੇਸਿੰਗ ਦੀ ਵੀ ਗੱਲ ਹੋ ਰਹੀ ਹੈ ਕਿ ਮੋਬਾਈਲ ਵੀ ਟਰੇਸ ਹੋਇਆ ਉਸ ਜਗ੍ਹਾ ਤੇ ਉੱਤੇ।
ਬਿਲਕੁਲ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਜੋ ਗੱਲਾਂ ਸਾਨੂੰ ਉੜਦੀਆਂ ਉੜਦੀਆਂ ਸਾਨੂੰ ਖਬਰ ਮਿਲਦੀ ਹੈ, ਅਸੀਂ ਉਹ ਤੁਹਾਡੇ ਨਾਲ ਸਾਂਝੀ ਕਰ ਸਕਦੇ ਹਾਂ, ਕਿਉਂਕਿ ਮਿਸਲ ਅਸੀਂ ਪੜ੍ਹੀ ਨਹੀਂ ਹੱਲੇ, ਕਿਉਂਕਿ ਜਿਹੜੀ ਪੁਲਿਸ ਦੀ ਇਨਵੈਸਟੀਗੇਸ਼ਨ ਉਹ ਪੁਲਿਸ ਦੀ ਇਨਵੈਸਟੀਗੇਸ਼ਨ ਹੈ। ਉਹ ਜਿੰਨਾ ਚਿਰ ਤੱਕ ਉਹਦਾ ਚਲਾਨ ਨਹੀਂ ਪੇਸ਼ ਹੋ ਸਕਦਾ, ਨਾ ਉਹ ਪਰਿਵਾਰ ਪੜ੍ਹ ਸਕਦਾ, ਨਾ ਉਹ ਅਸੀਂ ਪੜ੍ਹ ਸਕਦੇ ਹਾਂ, ਤੇ ਨਾ ਹੀ ਕੋਈ ਸਮਾਜਿਕ ਤੌਰ ਤੇ ਕੋਈ ਵਿਅਕਤੀ ਪੜ੍ਹ ਸਕਦਾ। ਲੇਕਿਨ ਇਹ ਗੱਲ ਸਾਡੇ ਕੋਲ ਪਹੁੰਚੀ ਹੈ ਕਿ ਇਸ ਤਰ੍ਹਾਂ ਦੇ ਕੋਈ ਲੋਕੇਸ਼ਨਾਂ ਵੀ ਜਿਹੜੀਆਂ ਪਹੁੰਚੀਆਂ ਨੇ।
ਜੀ, ਇਨਵੈਸਟੀਗੇਸ਼ਨ ਹੋ ਰਹੀ ਹੈ, ਇਹਨਾਂ ਦੇ ਰਿਮਾਂਡ ਲਏ ਜਾ ਰਹੇ ਨੇ, ਚਾਰੇ ਮੁਲਜ਼ਮਾਂ ਦੇ ਰਿਮਾਂਡ ਲਏ ਨੇ। ਜੋ ਪਹਿਲਾਂ ਆਪਾਂ ਨਾਮ ਲਿਆ, ਮ੍ਰਿਤਕ ਦੀ ਪਤਨੀ ਹੈ, ਉਸਦਾ ਆਸ਼ਿਕ ਹੈ, ਜਾਂ ਕੁੜੀ ਨਰਸ ਹੈ। ਕੀ ਨਿਕਲ ਕੇ ਆ ਰਿਹਾ ਰਿਮਾਂਡ ਦੇ ਵਿੱਚੋਂ, ਕੀ ਇਹਨਾਂ ਦੇ ਸ਼ਬਦ ਕੀ ਨੇ?
ਇਹ ਦੇਖੋ ਜੀ, ਇਹਦੇ ਵਿੱਚ ਮੋਟਿਵ ਆ ਰਿਹਾ। ਮੋਟਿਵ ਇਹ ਹੈ ਕਿ ਲੜਕੇ ਕੋਲੇ 22-23 ਕਿੱਲੇ ਜ਼ਮੀਨ ਸੀ, 4 ਕਨਾਲਾਂ ਦੇ ਵਿੱਚ ਉਹਦਾ ਘਰ ਸੀਗਾ। ਤਾਂ ਲੜਕੀ Rupinder Kaur ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਗੱਲ ਘਰ ਕਰ ਗਈ ਵੀ ਜੇਕਰ ਇਹ ਮੇਰੇ ਰਾਹ ਦਾ ਕੰਡਾ ਨਿਕਲ ਜੇ Gurvinder Singh ਮੇਰਾ ਘਰ ਵਾਲਾ, ਤਾਂ ਨਾਲੇ ਤਾਂ ਮੇਰੇ ਜਿਹੜੇ ਸਬੰਧ ਹੈ ਉਹ ਸੌਖੇ ਰਹਿ ਜਾਣਗੇ ਹਰਕਮਲ ਨਾਲ, ਕਿਉਂਕਿ ਗੁਰਵਿੰਦਰ ਦੇ ਮਦਰ ਫਾਦਰ ਬਜ਼ੁਰਗ ਹੋ ਗਏ, ਜਿਨ੍ਹਾਂ ਦਾ ਨਾਮ ਹੈ ਸਰਦਾਰ ਕੁਲਦੀਪ ਸਿੰਘ, ਪਿੰਡ ਸੁੱਖਣ ਵਾਲੇ ਦੇ ਰਹਿਣ ਵਾਲੇ ਆ, ਵਾਹੀਵਾਨ ਬੰਦੇ ਨੇ। ਭੈਣ ਜਿਹੜੀ ਕੈਨੇਡਾ ਰਹਿੰਦੀ ਹੈ, ਪਰਿਵਾਰ 'ਚ ਹੋਰ ਕੋਈ ਹੈ ਨਹੀਂਗਾ। ਇਹਨੂੰ ਮਾਰਨ ਤੋਂ ਬਾਅਦ ਹੌਲੀ ਹੌਲੀ ਜ਼ਮੀਨ ਵੀ ਮੈਂ ਹਥਿਆ ਲੂੰਗੀ। ਤੇ ਸਾਰੀ ਇਹ ਘਟਨਾਕ੍ਰਮ ਵੇਖੋ, ਇਸ ਘਟਨਾਕ੍ਰਮ ਦੇ ਵਿੱਚ ਪਲੈਨਿੰਗ ਦੇ ਤਹਿਤ ਜਿਹੜੀ ਗੱਲ ਹੋਣੀ ਸੀ ਉਹ ਨਾ ਹੋ ਸਕੀ, ਲੇਕਿਨ ਗਲਾ ਘੁੱਟ ਕੇ ਜਿਹੜਾ ਹੈਗਾ Gurvinder Singh ਨੂੰ ਮੌਤ ਦੇ ਘਾਟ ਉਤਾਰਿਆ ਗਿਆ।
ਜੀ।
ਇਹਦੇ ਵਿੱਚ ਬੇਸਿਕਲੀ ਜਿਹੜੀ ਪਲੈਨਿੰਗ ਸੀ ਉਹ ਪਲੈਨਿੰਗ ਸੀ ਨਸ਼ੇ ਦਾ ਟੀਕਾ ਲਾ ਕੇ, ਯਾਨੀ ਕਿ ਚਿੱਟੇ ਦਾ ਟੀਕਾ ਲਾ ਕੇ Gurvinder Singh ਨੂੰ ਸੁੱਤੇ ਪਏ ਨੂੰ ਮਾਰਨ ਦਾ, ਤਾਂ ਕਿ ਉਹ ਇੱਕ ਨੈਚੁਰਲ ਡੈਥ ਲੱਗੇ ਕਿ ਇਹ ਲੜਕਾ ਹੈਬਿਚੁਅਲ ਸੀਗਾ ਚਿੱਟਾ ਪੀਣ ਦਾ ਤੇ ਇਹਨੇ ਟੀਕਾ ਓਵਰਡੋਜ਼ ਲਾਈ ਤੇ ਮਰ ਗਿਆ। ਇੱਕ ਬੜੀ ਹੀ ਸੋਚੀ ਸਮਝੀ ਪਲੈਨਿੰਗ ਸੀ, ਲੇਕਿਨ ਮੌਕੇ ਤੇ ਕੀ ਹੋਇਆ ਕੀ ਨਹੀਂ ਹੋਇਆ ਉਹ ਪਾਰਟ ਆਫ ਇਨਵੈਸਟੀਗੇਸ਼ਨ ਆ, ਪਾਰਟ ਆਫ ਪੁਲਿਸ ਫਾਈਲ ਹੈ। ਮੈਂ ਜੋ ਵੀ ਬੋਲ ਰਿਹਾ ਇਹ ਮੈਂ ਬਿਨਾਂ ਫਾਈਲ ਪੜ੍ਹੇ, ਬਿਨਾਂ ਵੇਖੇ, ਜੋ ਗੱਲਾਂ ਮੇਰੇ ਕੋਲ ਇਨਪੁਟਸ ਆਏ ਨੇ, ਜੋ ਸਾਡੇ ਸੋਰਸਸ ਨੇ ਸਾਨੂੰ ਗੱਲਾਂ ਦੱਸੀਆਂ।
ਜੀ ਜੀ
ਸੋ ਇਹ ਪਲੈਨਿੰਗ ਕੁਝ ਹੋਰ ਸੀ, ਲੇਕਿਨ ਮਾਰਨਾ ਕਿਸੇ ਹੋਰ ਤਰੀਕੇ ਨਾਲ ਪਿਆ।
ਜੀ। ਤੁਸੀਂ ਮਿਲੇ ਹੋ Rupinder Kaur ਦੇ ਪਰਿਵਾਰ ਨੂੰ ਜਾਂ ਗੁਰਵਿੰਦਰ ਦੇ ਪਰਿਵਾਰ ਨੂੰ, ਕੀ Rupinder Kaur ਦੇ ਪਰਿਵਾਰ ਨੂੰ ਰਿਗਰੈਟ ਹੈ ਕਿ ਸਾਡੀ ਕੁੜੀ ਨੇ ਇਦਾਂ ਦਾ ਕਦਮ ਚੁੱਕਿਆ?
ਬਿਲਕੁਲ, ਚਾਰਾਂ ਮੁਲਜ਼ਮਾਂ ਦੇ ਵਿੱਚੋਂ ਮੈਂ ਸਮਝਦਾ ਇਕੱਲਾ Rupinder Kaur ਹੈ ਜਿਹੜਾ ਉਹਦੇ ਪਰਿਵਾਰ ਨੇ ਜਨਤਕ ਤੌਰ ਤੇ ਸੋਸ਼ਲ ਮੀਡੀਆ ਤੇ ਇੱਕ ਆਪਦੀ ਪ੍ਰੈਸ ਕਾਨਫਰੰਸ ਜਾਂ ਬਾਈਟ ਰਾਹੀਂ ਪੰਜਾਬੀਆਂ ਨੂੰ ਦੱਸਿਆ ਵੀ ਅਸੀਂ ਆਪਦੀ ਕੁੜੀ ਨਾਲ ਨਾਤਾ ਤੋੜ ਲਿਆ, ਇਹ ਸਾਡੇ ਲਈ ਅੱਜ ਤੋਂ ਬਾਅਦ ਮਰ ਗਈ, ਨਾ ਅਸੀਂ ਇਹਦੀ ਕੋਈ ਪੈਰਵਾਈ ਕਰੀਏ। ਉਹਨਾਂ ਨੇ ਜਨਤਕ ਤੌਰ ਤੇ ਇਹ ਗੱਲ ਆਖੀ ਕਿ ਸਾਡਾ ਜਵਾਈ Gurvinder Singh ਇੱਕ ਸ਼ਰੀਫ ਤੇ ਨੇਕ ਇਨਸਾਨ ਸੀ, ਡਬਲ MA ਸੀ, ਸਿਰ ਤੇ ਪੱਗ ਸਜਾਉਂਦਾ ਸੀ, ਸਿੱਖੀ ਸਰੂਪ ਦੇ ਵਿੱਚ ਸੀ ਮੁੰਡਾ ਪੂਰਾ। ਲੇਕਿਨ ਉਹਨਾਂ ਨੇ ਜਨਤਕ ਤੌਰ ਤੇ Rupinder Kaur ਦੀ ਗਲਤੀ ਕੱਢੀ ਤੇ ਉਹਦੀ ਮਦਦ ਕਰਨ ਤੋਂ ਕੋਰੀ ਨਾ ਕਰ ਦਿੱਤੀ ਤੇ ਲਾਹਨਤਾਂ ਪਾਈਆਂ। ਲੇਕਿਨ ਜਿਹੜੇ ਦੂਸਰੇ ਤਿੰਨ ਮੁਲਜ਼ਮ ਹੈ, ਮੈਂ ਉਹਨਾਂ ਦੇ ਪਰਿਵਾਰਾਂ ਨੂੰ, ਯਾਨੀ ਕਿ ਹਰਕਮਲ ਦੇ ਪਰਿਵਾਰ ਨੂੰ, ਜਿਹੜਾ ਡੱਬ ਵਾਲੀ ਦਾ ਮੁੰਡਾ ਹੈਗਾ ਤੀਜਾ ਮੁਲਜ਼ਮ, ਉਹਦਾ ਨਾਮ ਹੈਗਾ ਵਿਸ਼ਵ ਕੁਮਾਰ, ਉਹਦੇ ਪਰਿਵਾਰ ਨੂੰ, ਮੈਂ ਦੱਸਦਾ, ਵਿਸ਼ਵ ਕੁਮਾਰ ਉਹਦੇ ਪਰਿਵਾਰ ਨੂੰ, ਤੇ ਜਿਹੜਾ 4 ਨੰਬਰ ਮੁਲਜ਼ਮ ਹੈ ਵੀਰਿੰਦਰ ਕੌਰ, ਮੈਂ ਇਹਨਾਂ ਤਿੰਨਾਂ ਦੇ ਪਰਿਵਾਰਾਂ ਨੂੰ ਅੱਜ ਪੰਜਾਬੀਆਂ ਰਾਹੀਂ ਲੱਖ ਦੀਆਂ ਲਾਹਣਤਾਂ ਪਾਉਣਾ ਕਿ ਇਹਨਾਂ ਤਿੰਨਾਂ ਪਰਿਵਾਰਾਂ ਨੇ ਨਾ ਤਾਂ ਜਨਤਕ ਤੌਰ ਤੇ ਆਪਦੇ ਪਰਿਵਾਰ ਦੇ ਬੱਚਿਆਂ ਦੀ ਕੋਈ ਨਿਖੇਧੀ ਕੀਤੀ, ਨਾ ਹੀ ਉਸ ਪਰਿਵਾਰ ਨੂੰ ਜਿਹਦਾ ਕੱਲਾ ਕੱਲਾ ਮਾਪਿਆਂ ਦਾ ਪੁੱਤ ਮਰ ਗਿਆ ਉਹਨਾਂ ਨਾਲ ਕੋਈ ਦੁੱਖ ਸਾਂਝਾ ਕਰਨ ਦੀ ਗੱਲ ਕੀਤੀ, ਨਾ ਹੀ ਇਹਨਾਂ ਬੰਦਿਆਂ ਨੇ ਕੋਈ ਇਹੋ ਜਿਹੀ ਪੰਜਾਬੀਆਂ ਨੂੰ ਗੱਲ ਕਹੀ ਕਿ ਅਸੀਂ ਇਹਨਾਂ ਨਾਲ ਨਾਤਾ ਤੋੜਦੇ ਆ।
ਉਸ ਦਾ ਕੀ ਰੋਲ ਹੈ? ਵਿਸ਼ਵ ਕੁਮਾਰ ਦਾ ਕੀ ਰੋਲ ਹੈ? ਜੀ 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 ਜੀ। ਜੀ।
ਬਜਾਏ ਇਹ ਕਰਨ ਦੇ ਕਰ ਕੀ ਰਹੇ ਆ, ਇਹ ਤਿੰਨੇ ਲੋਕ ਆਪਦੇ ਬੱਚਿਆਂ ਦੀ ਪੈਰਵਾਈ ਕਰ ਰਹੇ ਆ।
ਜੀ
ਹਰਕਮਲ ਦਾ ਪਰਿਵਾਰ ਪਿੰਡ ਬੱਲੂਆਣੇ ਵਾਲਾ ਉਹਦੀ ਪੈਰਵਾਈ ਕਰ ਰਿਹਾ। ਉਹਨਾਂ ਨੇ ਐਪਲੀਕੇਸ਼ਨ ਮਾਨਯੋਗ ਅਦਾਲਤ ਦੇ ਵਿੱਚ, ਇੱਕ ਬਠਿੰਡਾ ਸਾਹਿਬ ਤੋਂ ਵਕੀਲ ਆਏ ਬਠਿੰਡੇ ਤੋਂ, ਉਹਨਾਂ ਨੇ ਲਾਈ ਮਾਨਯੋਗ ਅਦਾਲਤ 'ਚ ਐਪਲੀਕੇਸ਼ਨ ਕਿ ਇਹਦੀ ਜੇਲ੍ਹ ਬਦਲੀ ਕਰਕੇ ਬਠਿੰਡੇ ਜਾਂ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਭੇਜਿਆ ਜਾਵੇ, ਕਿਉਂਕਿ ਉਹ ਦੋਵੇਂ ਜੇਲ੍ਹਾਂ ਜਿਹੜੀਆਂ ਉਹ ਬੱਲੂਆਣੇ ਤੋਂ ਨੇੜੇ ਪੈਂਦੀਆਂ।
ਜੀ ਹੂੰ ਜੀ।
ਜਿਹੜਾ ਡੱਬ ਵਾਲੀ ਵਾਲਾ ਮੁੰਡਾ, ਉਹਦੀ ਮੁਲਾਕਾਤ ਕਰਨ ਡੱਬ ਵਾਲੀ ਤੋਂ ਚੱਲ ਕੇ Faridkot ਮਾਡਰਨ ਸੈਂਟਰਲ ਜੇਲ੍ਹ 'ਚ ਬੰਦੇ ਆਏ, ਜੇਲ੍ਹ ਦੇ ਵਿੱਚ ਉਹਨਾਂ ਦੀ ਮੁਲਾਕਾਤ ਦਰਜ ਹੈ, ਲੇਕਿਨ ਪਰਿਵਾਰ ਨਾਲ ਦੁੱਖ ਸਾਂਝਾ ਨਹੀਂ ਕੀਤਾ।
ਜਿਹੜੀ 4 ਨੰਬਰ ਮੁਲਜ਼ਮ ਹੈ Harkanwalpreet, ਉਹਨੇ ਪੇਪਰ ਦੇਣ ਦੀ ਐਪਲੀਕੇਸ਼ਨ ਦਾਈ। ਦੇਖੋ, ਇੱਕ ਪਰਿਵਾਰ ਦਾ ਅੱਗਾ ਮਰ ਗਿਆ, ਕੋਈ ਪੋਤਰਾ ਨਹੀਂ, ਕੋਈ ਪੋਤਰੀ ਨਹੀਂ, ਉਸ ਪਰਿਵਾਰ ਦਾ ਅੱਗਾ ਮਰ ਗਿਆ, ਅੱਗਾ ਖਤਮ ਹੋ ਗਿਆ ਉਹਦਾ। ਉਸ ਪਰਿਵਾਰ ਦਾ ਹਲੇ ਜੀ ਮਰਿਆ, ਚਲਾਨ ਪੇਸ਼ ਨਹੀਂ ਹੋਇਆ, ਹਲੇ ਸਵਾ ਮਹੀਨਾ ਹੋਇਆ ਮੌਤ ਹੋਈ ਨੂੰ, ਤੇ ਜਿਹੜੀ 4 ਨੰਬਰ ਮੁਲਜ਼ਮ ਹੈ ਜਿਹਦਾ ਰੋਲ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਕਲੀਅਰ ਹੋ ਗਿਆ ਵੀ ਉਹਨੇ ਇਸ ਸਾਰੇ ਘਟਨਾਕ੍ਰਮ 'ਚ ਯੋਗਦਾਨ ਪਾਇਆ, ਜਿਹਦਾ ਨਾਮ ਸੀ ਵੀਰਿੰਦਰ ਕੌਰ, ਉਹ ਐਪਲੀਕੇਸ਼ਨ ਲਾ ਰਹੀ ਆ ਆਪਦੇ ਵਕੀਲ ਸਾਹਿਬ ਦੇ ਰਾਹੀਂ ਕਿ ਅਸੀਂ ਜਿਹੜਾ ਹੈਗਾ ਇਹ ਪੇਪਰ ਦੇਣੇ ਆ, ਯਾਨੀ ਕਿ ਪੇਪਰ ਜ਼ਰੂਰੀ ਹੋ ਗਏ। ਪਰਮਿਸ਼ਨ ਤਾਂ ਚਲੋ ਮਾਣਯੋਗ ਅਦਾਲਤ ਨੇ ਦੇ ਦੇਣੀ ਸੀਗੀ, ਪੇਪਰ ਜ਼ਰੂਰੀ ਹੋ ਗਏ, ਲੇਕਿਨ ਉਸ ਪਰਿਵਾਰ ਨਾਲ ਦੁੱਖ ਸਾਂਝਾ ਕਰਨਾ ਜ਼ਰੂਰੀ ਨਹੀਂ ਹੋਇਆ। ਉਹ ਵੀ ਪਰਿਵਾਰ Faridkot ਦਾ। ਤੁਸੀਂ ਵੇਖੋ, ਇਹ ਸਾਰੇ ਘਟਨਾਕ੍ਰਮ ਦੇ ਵਿੱਚ ਮੁਲਜ਼ਮ ਨੰਬਰ 4 ਵੀ Faridkot ਦੀ ਹੈ। ਚਾਰਾਂ ਮੁਲਜ਼ਮਾਂ ਚੋਂ ਜਿਹੜੇ ਹੈਗੇ ਦੋ ਮੁਲਜ਼ਮ Faridkot ਦੇ ਨੇ।
ਜੀ।
ਜੀ,
ਜੋ ਤੁਸੀਂ ਡੱਬ ਵਾਲੀ ਦਾ ਦੱਸ ਰਹੇ ਹੋ ਲੜਕਾ, ਉਹਦਾ ਕੀ ਰੋਲ ਹੈ ਇਸ ਮਰਡਰ ਦੇ ਵਿੱਚ?
ਉਸ ਦਾ ਮੈਂ ਤੁਹਾਨੂੰ ਰੋਲ ਦੱਸ ਸਕਦਾ, ਬੜਾ ਪੋਜ਼ਿਟਿਵ ਰੋਲ ਆਇਆ। ਉਸ ਰਾਤ ਨੂੰ ਉਹ ਲੜਕਾ ਉਸ ਥਾਂ ਤੇ ਮੌਕੇ ਤੇ ਮੌਜੂਦ ਸੀਗਾ।
ਜੀ
ਐਂਡ ਜਿਹੜਾ ਉਹ ਲੜਕਾ ਵਿਸ਼ਵਦੀਪ ਡੱਬ ਵਾਲੀ ਦਾ, ਡੱਬ ਵਾਲੀ ਜਿਹੜਾ ਹਰਿਆਣੇ 'ਚ ਪਾਸਾ ਪੈਂਦਾ, ਉਸ ਥਾਣੇ ਦੇ ਵਿੱਚ ਉਹਦੇ ਉੱਤੇ 80 ਗ੍ਰਾਮ ਚਿੱਟੇ ਦਾ ਮੁਕੱਦਮਾ ਦਰਜ ਹੈ।
ਜੀ ਹਾਂਜੀ।
ਤੁਸੀਂ ਵੇਖੋ, 27 ਤਰੀਕ ਨੂੰ 11ਵੇਂ ਮਹੀਨੇ ਦੇ ਵਿੱਚ 2025 ਦੇ ਵਿੱਚ 80 ਗ੍ਰਾਮ ਦਾ ਪਰਚਾ ਦਰਜ ਹੋਇਆ ਵਿਸ਼ਵਦੀਪ ਤੇ। ਠੀਕ ਹੈ ਜੀ, ਉਹ ਉੱਥੋਂ ਭੱਜਿਆ ਤੇ ਆ ਕੇ ਆ ਕਰਾ ਕਰਤਾ, ਕਤਲ ਕਰਤਾ। ਇੱਕੋ ਮਹੀਨੇ 'ਚ 2 FIR ਹੈ, ਯਾਨੀ ਕਿ ਉਹ ਜਿਹੜਾ ਬੰਦਾ ਉਹ ਚਿੱਟਾ ਵੇਚਣ ਦਾ, ਚਿੱਟਾ ਪੀਣ ਦਾ, ਚਿੱਟੇ ਦੇ ਕਾਰੋਬਾਰ ਕਰਨ ਦਾ ਆਦੀ ਸੀ। ਸੋ ਇਹ ਨੈਗੇਟਿਵ ਪੀਪਲ ਨੇ ਜਿਹੜੇ ਇਸ FIR ਚ ਆਏ ਨੇ।
ਕੀ ਤਾਂ ਇਹ ਡੱਬ ਵਾਲੀ ਵਾਲੇ ਮੁੰਡੇ ਨੇ ਚਿੱਟਾ ਪ੍ਰੋਵਾਈਡ ਕਰਵਾਇਆ Rupinder Kaur ਨੂੰ?
ਨਹੀਂ, ਇਹ ਹਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਮੈਨੂੰ ਇਸ ਗੱਲ ਬਾਰੇ ਨਹੀਂ ਪਤਾ ਵੀ ਇਹਨਾਂ ਮੁਲਜ਼ਮਾਂ ਚੋਂ ਕਿਸ ਬੰਦੇ ਨੇ ਚਿੱਟਾ ਪ੍ਰੋਵਾਈਡ ਕਰਾਇਆ। ਇਹ ਜਿੰਨਾ ਚਿਰ ਤਾਈਂ ਚਲਾਨ ਨਹੀਂ ਪੇਸ਼ ਹੁੰਦਾ, ਉਨੇ ਚਿਰ ਤਾਈਂ ਆਪਾਂ ਇਸ ਗੱਲ ਨੂੰ ਖੁੱਲੇ ਰੂਪ 'ਚ ਨਹੀਂ ਕਹਿ ਸਕਦੇ।
ਕਦੋਂ ਤੱਕ ਲੱਗਦਾ ਕਿ ਕਦੋਂ ਤੱਕ ਚਲਾਨ ਪੇਸ਼ ਹੋ ਜਾਊਗਾ?
ਇੱਕ ਮਹੀਨਾ ਸਵਾ ਮਹੀਨਾ ਤੱਕ ਜਿਹੜਾ ਹੈਗਾ ਚਲਾਨ ਪੇਸ਼ ਹੋ ਜਾਊਗਾ ਇਸ ਕੇਸ ਵਿੱਚ।
ਜੀ, ਕੀ ਲੱਗਦਾ ਹੈ ਕਿਸ ਤਰਫ ਤੋਂ ਜ਼ਿਆਦਾ ਕਿਹੜਾ ਕੇਸ? ਰੁਪਿੰਦਰ ਦਾ ਪਰਿਵਾਰ ਵੀ ਸੁਣਿਆ ਪੈਰਵਾਈ ਨਹੀਂ ਕਰ ਰਿਹਾ, ਜੋ ਤਿੰਨ ਮੁਲਜ਼ਮ ਹੈ ਉਹਨਾਂ ਦਾ ਪਰਿਵਾਰ ਪੈਰਵਾਈ ਕਰ ਰਿਹਾ, ਤੇ ਇਧਰੋਂ ਜੋ ਮ੍ਰਿਤਕ ਆ ਉਹਨਾਂ ਨੇ ਵੀ ਤੁਹਾਨੂੰ ਪੈਰਵਾਈ ਕਰਨ ਲਈ ਕਿਹਾ, ਤੇ ਕੀ ਲੱਗਦਾ ਹੈ ਕਿ ਸਜ਼ਾ ਹੋ ਪਾਏਗੀ? ਕਿਤੇ ਜ਼ਮਾਨਤਾਂ ਕਰਾ ਕੇ ਤਾਂ ਨਹੀਂ ਮੁਲਜ਼ਮ ਬਾਹਰ ਆ ਜਾਣਗੇ, ਜਿਸ ਤਰ੍ਹਾਂ ਗੱਲ ਚੱਲ ਰਹੀ ਹੈ ਕਿ ਇਹ ਜੋ ਨਰਸ ਹੈ ਇਸ ਦੀ ਜ਼ਮਾਨਤ ਹੋ ਗਈ ਸੀ?
ਦੇਖੋ, untold Punjab ਰਾਹੀਂ ਅਰੁਣਦੀਪ ਜੀ, ਤੁਹਾਡੇ ਰਾਹੀਂ ਮੈਂ ਇੱਕ ਬੇਨਤੀ ਕਰਦਾ Punjab ਦੇ ਅਫਸਰਾਂ ਨੂੰ।
ਜੀ।
ਜਿਹੜਾ Punjab ਦਾ ਸਿਸਟਮ ਹੈ, ਭਾਵੇਂ ਉਹ ਜੇਲ੍ਹ ਦਾ ਸਿਸਟਮ ਹੈ, ਭਾਵੇਂ ਉਹ ਪੁਲਿਸ ਪ੍ਰਸ਼ਾਸਨ ਦਾ ਸਿਸਟਮ ਹੈ, ਉਹਦੇ ਵਿੱਚ ਲੀਕੇਜ ਹੈ। ਲੀਕੇਜ ਤੋਂ ਭਾਵ ਕੁਝ ਅਫਸਰ ਹੁੰਦੇ ਨੇ ਜਿਹੜੀਆਂ ਕਾਲੀਆਂ ਭੇਡਾਂ ਹੁੰਦੇ ਨੇ, ਲੇਕਿਨ ਬਹੁਤ ਗਿਣਤੀ ਵਿੱਚ ਅਫਸਰ ਹਮਦਰਦ ਵੀ ਹੁੰਦੇ ਨੇ, ਚੰਗੇ ਵੀ ਹੁੰਦੇ ਨੇ, ਜਿਹੜਾ ਇੱਕ ਪ੍ਰਸ਼ਾਸਨਿਕ ਤੌਰ ਤੇ ਚੰਗਾ ਪ੍ਰਸ਼ਾਸਨ ਦੇਣ 'ਚ ਵਿਸ਼ਵਾਸ ਰੱਖਦੇ ਨੇ। ਇਸ ਮੁਕੱਦਮੇ ਦੇ ਵਿੱਚ ਜੇ Punjab ਪੁਲਿਸ ਜ਼ਿਲ੍ਹਾ Faridkot ਦੇ ਅਫਸਰਾਂ ਦੀ ਕਲਮ ਇਮਾਨਦਾਰ ਰਹੀ, ਤਾਂ ਉਹਨਾਂ ਨੂੰ ਇਨਸਾਫ ਜ਼ਰੂਰ ਮਿਲੂਗਾ। ਜੇ ਚਲਾਨ ਦੇ ਵਿੱਚ ਕੋਈ ਕਮੀ ਪੇਸ਼ੀ ਨਾ ਰਹੀ ਤਾਂ ਸਾਡੇ ਵੱਲੋਂ ਟਿੱਲ ਦਾ ਜ਼ੋਰ ਲਾ ਕੇ ਫਾਂਸੀ ਦੀ ਸਜ਼ਾ ਦਵਾਈ ਜਾਊਗੀ। ਜੇ ਪੁਲਿਸ ਨੇ ਹੀ ਕੋਈ ਕਾਣ ਰੱਖਤੀ, ਜਿਵੇਂ ਆਮ ਤੌਰ ਤੇ ਪੁਲਿਸ ਸ਼ੱਕ ਦੇ ਘੇਰੇ 'ਚ ਹਮੇਸ਼ਾ ਆਉਂਦੀ ਆ, 19 21 ਕਰ ਜਾਂਦੀ ਆ। ਸੋ ਅਸੀਂ ਵਾਰ-ਵਾਰ ਪਹੁੰਚ ਕਰਦੇ ਹਾਂ Punjab ਪੁਲਿਸ ਦੇ ਅਫਸਰਾਂ ਤੱਕ, ਉਹਨਾਂ ਨੂੰ ਇਹੀ ਯਾਦ ਕਰਾਉਂਦੇ ਹਾਂ ਕਿ ਜਿਹੋ ਜਿਹਾ ਆਪਦਾ ਪੁੱਤ ਹੈ Punjab ਪੁਲਿਸ ਦਾ, ਉਹੋ ਜਿਹਾ ਕਿਸੇ ਦਾ ਪੁੱਤ ਹੈ। ਜੇ ਕਿਸੇ ਦੇ ਪੁੱਤ ਨਾਲ ਹੋ ਸਕਦੀ ਹੈ, ਕੱਲ ਆਪਦੇ ਪੁੱਤ ਨਾਲ ਵੀ ਹੋ ਸਕਦੀ ਹੈ। ਇਹ ਅੱਗ ਹੈ ਜਿਹੜੀ, ਇਹ ਕਿਸੇ ਦੇ ਘਰੇ ਲੱਗ ਸਕਦੀ ਹੈ। ਸੋ ਇਹਦੇ ਵਿੱਚ ਇਮਾਨਦਾਰੀ ਨਾਲ ਆਪਦੀ ਕਲਮ ਚਲਾਓ, ਜੋ ਮਿਸਲ ਤੇ ਆਉਂਦਾ ਉਹਨੂੰ ਮਿਸਲ ਤੇ ਲੈ ਕੇ ਆਓ।
ਜੀ।
ਜਿਵੇਂ ਕਿ ਪਰਿਵਾਰ ਨੂੰ ਲੱਗਿਆ, ਸਰਦਾਰ ਕੁਲਦੀਪ ਸਿੰਘ ਨੂੰ ਲੱਗਿਆ, ਮ੍ਰਿਤਕ ਦੇ ਬਾਪ ਨੂੰ, ਕਿ ਜਿਹੜੀ 4 ਨੰਬਰ ਲੜਕੀ ਹੈ ਉਹਨੂੰ ਕਿਤੇ ਨਾ ਕਿਤੇ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਉਹਦਾ ਰਿਸ਼ਤਾ ਜਿਸ ਵਿਅਕਤੀ ਨਾਲ ਹੋਇਆ ਸੀ ਉਹ Punjab ਪੁਲਿਸ ਦਾ ਮੁਲਾਜ਼ਮ ਹੈ, ਕੋਟਕਪੂਰੇ ਸਿਟੀ ਥਾਣੇ ਦੇ ਵਿੱਚ ਉਹ ਜੌਬ ਕਰਦਾ, ਇੱਕ ਹੌਲਦਾਰ ਦੇ ਰੈਂਕ ਦਾ ਲੜਕਾ ਹੈ।
ਜੀ।
ਕਿਤੇ ਨਾ ਕਿਤੇ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਬਾਹਰ ਨਿਕਲ ਕੇ ਆਉਂਦੀਆਂ ਤਾਂ ਪੁਲਿਸ ਸ਼ੱਕ ਦੇ ਘੇਰੇ 'ਚ ਆ ਕੇ ਖੜ ਜਾਂਦੀ ਹੈ। ਲੇਕਿਨ ਤਾਂ ਹੀ ਅਸੀਂ ਮਾਣਯੋਗ ਡੀਜੀਪੀ Punjab ਤੋਂ ਸਮਾਂ ਮੰਗਿਆ ਕਿ ਉਹਨਾਂ ਨੂੰ ਇੱਕ ਵਾਰ ਅਸੀਂ ਮਿਲ ਕੇ ਬੇਨਤੀ ਜ਼ਰੂਰ ਕਰਨੀ ਹੈ ਕਿ ਜਿਹੜਾ ਮੁਲਜ਼ਮ ਨੰਬਰ 4 ਹੈ ਉਹਦੀ ਕੋਈ ਇਨਵੈਸਟੀਗੇਸ਼ਨ 'ਚ, ਉਹਦੀ ਪੁੱਛ ਪੜਤਾਲ ਦੇ ਵਿੱਚ ਜਾਂ ਕਾਗਜ਼ੀ ਪੱਤਰੀ ਕੋਈ ਕਮੀ ਨਾ ਰਹਿ ਜੇ, ਜਿਹੜੀਆਂ ਕੱਲ ਨੂੰ ਸਾਨੂੰ ਅਦਾਲਤ ਦੇ ਵਿੱਚ ਖਾਮੀਆਂ ਦਾ ਸਾਹਮਣਾ ਕਰਨਾ ਪਵੇ।
ਜੀ। ਇੱਕ ਹੌਲਦਾਰ ਰੈਂਕ ਦਾ ਬੰਦਾ ਹੈ ਜੋ ਆਪਣੀ ਪਤਨੀ ਨੂੰ ਬਚਾਉਣ ਦੇ ਵਿੱਚ ਇੰਨੀ ਮਦਦ ਕਰ ਰਿਹਾ, ਜੋ ਵੱਡੇ ਅਫਸਰ ਨੇ।
ਨਹੀਂ, ਪਤਨੀ ਹਾਲੇ ਤਾਂ ਹੋਈ ਨਹੀਂ ਨਾ ਜੀ, ਉਹ ਤਾਂ ਕੱਲਾ ਰਿਸ਼ਤਾ ਸੀਗਾ।
ਨਹੀਂ ਚਲੋ ਰਿਸ਼ਤਾ ਹੈ,
ਉਹ ਤਾਂ ਮੈਂ ਤਾਂ ਕਹਿੰਦਾ ਉਹਦਾ ਫਾਇਦਾ ਹੋ ਗਿਆ ਵੀ ਕੱਲ ਨੂੰ ਜੇ ਉਹਦੀ ਧਰਮ ਪਤਨੀ ਹੁੰਦੀ, ਵੇਖੋ ਕਤਲ ਦੇ ਮੁਕੱਦਮੇ ਦੇ ਵਿੱਚ ਕੈਦ ਹੋਣੀ ਤਾਂ ਅਸੂਲਨ ਹੋਣੀ ਹੋਣੀ ਆ, ਤੇ ਅਗਲਾ ਤਾਂ ਸ਼ਾਇਦ ਹੁਣ ਸੋਚਦਾ ਹੀ ਹੋਵੇ ਜੀ ਮੇਰਾ ਟਾਲਾ ਰਹਿ ਗਿਆ ਇਸ ਗੱਲ ਬਾਰੇ। ਸੋ ਇਹ ਅਗਲੇ ਦਾ ਪੱਖ ਹੈ, ਅਗਲਾ ਕੀ ਸੋਚਦਾ।
ਪਰ ਅਗਰ ਸੋਚਦਾ ਹੁੰਦਾ ਟਾਲਾ ਰਹਿ ਗਿਆ ਤਾਂ ਪੈਰਵਾਈ ਨਾ ਕਰਦਾ, ਜੋ ਪ੍ਰੈਸ਼ਰਾਈਜ਼ ਨਾ ਕਰਦਾ ਕੇਸ ਦੇ ਵਿੱਚ।
ਹਾਂ ਬਿਲਕੁਲ, ਉਹ ਮੈਨੂੰ ਪਤਾ ਲੱਗਿਆ ਕਈ ਡੀਐਸਪੀ ਰੈਂਕ ਦੇ ਅਫਸਰਾਂ ਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਭਾਈ ਤੂੰ ਟਲ ਜਾ, ਇਹ ਬਹੁਤ ਵੱਡਾ ਕਾਂਡ ਹੋਇਆ ਤੇ ਤੂੰ ਪਾਸੇ ਹਟ ਜਾ, ਕੱਲ ਨੂੰ ਇਹ ਨਾ ਹੋਵੇ ਤੈਨੂੰ ਕਿਸੇ ਮੁਕੱਦਮੇ 'ਚ ਪਾਉਣਾ ਪੈ ਜਾਏ।
ਜੀ ਜੀ
ਪਰ ਕਿਤੇ ਨਾ ਕਿਤੇ ਉਹ ਹੱਲੇ ਵੀ ਜਿਹੜਾ ਸੌਫਟ ਕਾਰਨਰ ਇਸ ਮੁਲਜ਼ਮ ਵੱਲ ਉਹ ਰੱਖ ਰਿਹਾ।
ਜੀ ਜੀ। ਤਾਂ ਤੁਸੀਂ ਵੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕਰੀ ਸੀ ਕਿ ਇਹ ਕੇਸ ਦੇ ਵਿੱਚ ਨਰਮਾਈ ਵਰਤੀ ਜਾ ਰਹੀ ਹੈ, ਜੋ ਮੁਲਜ਼ਮ ਹੈ Rupinder Kaur, ਉਸ ਨੂੰ ਸੁੱਖ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ।
ਜੀ। ਜੀ,
ਇਹ ਗੱਲਾਂ ਕਿੱਥੋਂ ਨਿਕਲ ਕੇ ਆਈਆਂ ਤੁਹਾਡੇ ਕੋਲ?
ਇਹ ਦੇਖੋ ਜੀ, ਜਨਤਕ ਤੌਰ ਤੇ ਕਿਸੇ ਵੱਡੇ ਅਫਸਰ ਜਾਂ ਕਿਸੇ ਵੱਡੇ ਸੰਸਥਾ ਬਾਰੇ ਕੋਈ ਗੱਲ ਕਹਿ ਦੇਣੀ ਕੋਈ ਸੁਖਾਲੀ ਨਹੀਂ ਹੁੰਦੀ।
ਜੀ।
ਮੈਂ ਜਿਗਰਾ ਰੱਖ ਕੇ ਇਹ ਗੱਲ ਕਹੀ, ਮੈਂ ਤਾਂ ਗੱਲ ਕਹੀ ਕਿਉਂਕਿ ਉਸ ਗੱਲ ਦੇ ਵਿੱਚ ਕੁਝ ਗੱਲਾਂ ਨਿਕਲ ਕੇ ਬਾਹਰ ਆਈਆਂ। ਤੁਸੀਂ ਵੇਖੋ ਵੀ ਇੱਕ ਜੇਲ੍ਹ ਹੈ, ਉਸ ਜੇਲ੍ਹ ਦੇ ਵਿੱਚ 2800 ਕੈਦੀ ਹੈ ਤੇ 1500 ਪੁਲਿਸ ਮੁਲਾਜ਼ਮ ਆ ਉਹਨੂੰ ਸਾਂਭਣ ਵਾਸਤੇ ਸ਼ਿਫਟਾਂ ਦੇ ਰੂਪ ਦੇ ਵਿੱਚ। ਜੇ ਉਸ ਜੇਲ੍ਹ ਦੇ ਵਿੱਚੋਂ ਸੰਬੰਧਿਤ ਥਾਣੇ ਜਿਹਦੇ ਅੰਡਰ ਉਹ ਜੇਲ੍ਹ ਪੈਂਦੀ ਹੈ, ਉਹਦੇ ਵਿੱਚ NDPS ਦੀ ਰਿਕਵਰੀ ਦੇ ਪਰਚੇ ਦਰਜ ਹੈ, ਮੋਬਾਈਲ ਦੀ ਰਿਕਵਰੀ ਦੇ ਪਰਚੇ ਦਰਜ ਹੈ, ਤੇ ਮੈਂ ਤਾਂ ਬੜੀਆਂ ਛੋਟੀਆਂ ਜਿਹੀਆਂ ਗੱਲਾਂ ਕਹੀਆਂ ਸੀ ਵੀ ਕੋਈ ਸੁੱਖ ਸਹੂਲਤਾਂ ਜਿਹੜੀਆਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ। ਸੋ ਗੱਲ ਇਹ ਹੈ ਕਿ ਜੇਲ੍ਹ ਹੁੰਦੀ ਹੈ ਸੁਧਾਰ ਘਰ, ਜੇਲ੍ਹ ਦਾ ਮਤਲਬ ਇਹ ਹੈ ਕਿ ਜਿਹੜਾ ਬੰਦਾ ਸਮਾਜ ਦੇ ਵਿੱਚ ਗਲਤ ਗੱਲ ਕਰਕੇ ਆਇਆ, ਉਹ ਜਦੋਂ ਜੇਲ੍ਹ 'ਚ ਜਾਵੇ ਤਾਂ ਐਡੀ ਕੁ ਦੁਰਦਸ਼ਾ ਹੋਵੇ ਉਹਦੀ ਕਿ ਉਹਨੂੰ ਇਹ ਮਹਿਸੂਸ ਹੋਵੇ ਕਿ ਮੈਂ ਤਾਂ ਬਾਹਰ ਚੰਗਾ ਸੀ, ਮੈਥੋਂ ਕਿਹੜੀ ਗਲਤੀ ਹੋ ਗਈ, ਮੈਂ ਗਲਤ ਕੰਮ ਕਰ ਬੈਠਾ। ਜੇ ਜੇਲ੍ਹ ਦੇ ਵਿੱਚ ਤੁਹਾਨੂੰ ਗੈਸ ਚੁੱਲ੍ਹਾ ਮਿਲਣਾ, ਤੁਹਾਨੂੰ ਫਰਿੱਜ ਮਿਲਣਾ, ਤੁਹਾਨੂੰ ਟੀਵੀ ਮਿਲਣਾ, ਗੱਲ ਤਾਂ ਪੈਸੇ ਤੇ ਆ ਕੇ ਖੜਦੀ ਹੈ ਨਾ ਵੀ ਸਰਮਾਏਦਾਰਾਂ ਦੀ ਜੇਲ੍ਹ ਨਹੀਂ ਹੁੰਦੀ, ਮਾੜੇ ਦੀ ਜੇਲ੍ਹ ਹੁੰਦੀ ਹੈ, ਤੇ ਸਰਮਾਏਦਾਰਾਂ ਦਾ ਮਾੜਾ ਸੇਵਾ ਕਰਕੇ ਉਹ ਵੀ ਜੇਲ੍ਹ ਕੱਟ ਜਾਂਦਾ।
ਜੀ।
ਗੱਲ ਇਹ ਹੈ ਕਿ ਜੇਲ੍ਹ ਦਾ ਮਤਲਬ ਸਖਤੀ, ਜੇਲ੍ਹ ਦਾ ਮਤਲਬ ਸੁਧਾਰ ਕਰ।
ਸਖਤੀ, ਸੁਧਾਰ ਕਰਨਾ।
ਮੈਂ ਬੜੇ, ਤੁਸੀਂ ਪਿੱਛੇ ਜੇ ਮੁਖਤਿਆਰ ਅੰਸਾਰੀ ਦੀਆਂ ਵੀ ਗੱਲਾਂ ਸੁਣੀਆਂ ਸੀ ਵੀ ਉਹ Punjab 'ਚ ਆਇਆ। ਸੋ ਇਹੋ ਜਿਹੀਆਂ ਕੰਟਰੋਵਰਸੀਜ਼ ਜੇਲ੍ਹਾਂ ਨਾਲ ਆਮ ਤੌਰ ਤੇ ਜੁੜੀਆਂ ਹੋਈਆਂ, ਤੇ ਮੈਂ ਵੀ ਉਸ ਐਂਗਲ ਤੋਂ ਹੀ ਇਹ ਖਦਸ਼ਾ ਪ੍ਰਗਟ ਕੀਤਾ ਸੀ। ਲੇਕਿਨ ਹੁਣ ਪਰਿਵਾਰ ਨੂੰ ਸੰਤੁਸ਼ਟੀ ਹੈ ਕਿਉਂਕਿ ADGP ਜੇਲ੍ਹਾਂ ਵੱਲੋਂ ਪਰਿਵਾਰ ਨਾਲ ਸੰਪਰਕ ਕਰਕੇ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਕਿ ਇਸ ਤਰ੍ਹਾਂ ਦੀ ਗੱਲ ਨਹੀਂ ਹੋਊਗੀ। ਇੱਥੋਂ ਤੱਕ ਕਿ Punjab and Haryana high court ਦੇ ਡਾਇਰੈਕਸ਼ਨਾਂ ਤੇ ਸੈਸ਼ਨ ਜੱਜ Faridkot ਉਹਨਾਂ ਨੇ ਜੇਲ੍ਹ ਵਿਜ਼ਿਟ ਕੀਤੀ। Punjab ਸਰਕਾਰ ਦੇ ਕਹਿਣ ਤੇ Faridkot ਦੇ ਜਿਹੜੇ 3 MLA ਆ, ਉਹਨਾਂ ਚੋਂ 2 MLA ਨੇ ਜੇਲ੍ਹ ਵਿਜ਼ਿਟ ਕੀਤੀ ਤੇ ADGP ਦਫ਼ਤਰ ਜੇਲ੍ਹਾਂ Punjab ਵੱਲੋਂ ਟੀਮ ਆਈ, ਉਹਨਾਂ ਨੇ ਜੇਲ੍ਹ ਵਿਜ਼ਿਟ ਕੀਤੀ। ਸੋ ਇਸੇ ਕੇਸ ਦੇ ਸਿਲਸਿਲੇ 'ਚ ਹੁਣ ਬਿਲਕੁਲ ਸਖਤਾਈ ਹੈ Faridkot ਮਾਡਰਨ ਸੈਂਟਰਲ ਜੇਲ੍ਹ 'ਚ, ਬਿਲਕੁਲ ਸਖਤੀ ਹੈ।
ਇਸੇ ਕੇਸ ਦੇ ਸਿਲਸਿਲੇ 'ਚ ਜੀ।
ਜੇ ਆਉਣ ਵਾਲੇ ਸਮੇਂ 'ਚ ਸਾਨੂੰ ਢਿੱਲ ਲੱਗੀ ਤਾਂ ਅਸੀਂ ਆਪਦੀ ਮਾਣਯੋਗ ਅਦਾਲਤ 'ਚ ਚਾਰਾਜੋਈ ਕਰਾਂਗੇ।
ਜੀ। ਮੇਰਾ ਆਖਰੀ ਪ੍ਰਸ਼ਨ ਹੈ ਵਕੀਲ ਸਾਹਿਬ, ਤੁਸੀਂ ਇੱਕ ਵਕੀਲ ਨਾ ਹੋਣ ਦੇ ਨਾਤੇ, ਇੱਕ ਸਮਾਜਿਕ ਵਿਅਕਤੀ ਹੋਣ ਦੇ ਨਾਤੇ ਕੀ ਸੋਚਦੇ ਹੋ, ਕੀ ਸਜ਼ਾ ਹੋਣੀ ਚਾਹੀਦੀ ਹੈ Rupinder Kaur ਨੂੰ?
ਦੇਖੋ ਜੀ, ਜੇ ਤਾਂ ਕਿਸੇ ਚੀਜ਼ ਨੂੰ ਠੱਲ ਪਾਉਣੀ ਹੈ ਤਾਂ ਉਹਦੇ ਲਈ ਤੁਹਾਨੂੰ ਇੱਕ ਮਿਸਾਲੀ ਸਜ਼ਾ ਦੀ ਲੋੜ ਹੈ ਤਾਂ ਕਿ ਇੱਕ ਡਰ ਹੋਵੇ ਸਮਾਜ ਦੇ ਵਿੱਚ। ਜੇ ਨਿੱਕੇ ਬੱਚੇ ਆਪਦੇ ਬਾਪ ਤੋਂ ਡਰਦੇ ਆ ਤਾਂ ਉਸ ਪਰਿਵਾਰ ਦਾ ਮਾਹੌਲ ਠੀਕ ਰਹਿੰਦਾ। ਜੇ ਧੀਆਂ ਆਪਦੇ ਬਾਪ ਤੋਂ ਤੇ ਆਪਦੀ ਮਾਂ ਤੋਂ ਡਰਦੀਆਂ ਤਾਂ ਉਹ ਗਲਤ ਕੰਮ ਨਹੀਂ ਕਰਦੀਆਂ। ਹੁਣ ਇਹ ਕੰਮ ਤਾਂ ਹੋਣਾ ਸੀ, ਹੋ ਗਿਆ, ਲੇਕਿਨ ਇਹ ਅੱਗ ਕਿਸੇ ਹੋਰ ਦੇ ਘਰ 'ਚ ਨਾ ਜਾਵੇ, ਕਿਸੇ ਹੋਰ ਲੜਕੀ ਵੱਲੋਂ ਇਹੋ ਜਿਹੀ ਘਟਨਾ ਨਾ ਕੀਤੀ ਜਾਵੇ। ਇਹਦੇ ਲਈ ਇੱਕ ਸਮਾਜਿਕ ਤੌਰ ਤੇ ਇੱਕ ਸੁਨੇਹਾ ਦੇਣਾ ਬੜਾ ਜ਼ਰੂਰੀ ਹੈ ਕਿ ਜਿਹੜਾ ਬੰਦਾ ਇਹੋ ਜਿਹਾ ਕੰਮ ਕਰੂਗਾ ਉਹਦਾ ਹਸ਼ਰ ਆ ਹੋਊਗਾ। ਇਹ ਜ਼ਰੂਰੀ ਹੈ ਤੇ ਇਹ ਤਾਂ ਹੀ ਹੋ ਸਕਦਾ ਜੇ ਮਾਣਯੋਗ ਅਦਾਲਤਾਂ ਸਖਤੀ ਨਾਲ ਇਹੋ ਜਿਹੇ ਮੁਕੱਦਮਿਆਂ ਦੇ ਵਿੱਚ ਮੈਕਸਿਮਮ ਜਿੰਨੀ ਸਜ਼ਾ ਹੋ ਸਕਦੀ ਹੈ ਉਨੀ ਕਰਨ ਤੇ ਮਾਣਯੋਗ Punjab ਐਂਡ ਹਰਿਆਣਾ ਇਹੋ ਜਿਹੇ ਕੇਸਾਂ ਦੀ ਮੋਨੀਟਰਿੰਗ ਕਰੇ। ਸੋ ਹਾਈ ਕੋਰਟ, ਮਾਣਯੋਗ ਹਾਈ ਕੋਰਟ। ਸੋ ਇਹ ਬਹੁਤ ਜ਼ਰੂਰੀ ਹੈ ਸਮਾਜਿਕ ਤੌਰ ਤੇ ਸੁਧਾਰ ਲਿਆਉਣ ਲਈ ਇਹੋ ਜਿਹੇ ਕੇਸਾਂ 'ਚ ਫਾਂਸੀ ਦੀ ਸਜ਼ਾ ਹੋਣੀ ਬਹੁਤ ਜ਼ਰੂਰੀ ਹੈ।
ਕੀ ਮੰਨਦੇ ਹੋ ਵਕੀਲ ਸਾਹਿਬ, ਇਹ ਦਿਨੋਂ ਦਿਨ ਵੱਧ ਰਿਹਾ ਹੈ ਕੰਮ, ਪਤਨੀਆਂ ਮਾਰ ਰਹੀਆਂ ਨੇ ਆਪਣੇ ਪਤੀ ਨੂੰ, ਪਤੀ ਪਤਨੀਆਂ ਨੂੰ ਮਾਰ ਰਹੇ ਨੇ। ਪਿੱਛੇ ਜਿਹੇ ਲੁਧਿਆਣੇ ਦੀ ਇੱਕ ਖਬਰ ਆ ਰਹੀ ਹੈ, ਇੱਕ ਡਰਮ ਦੇ ਵਿੱਚ ਲਾਸ਼ ਮਿਲੀ ਹੈ, ਉਹ ਅਸੀਂ ਪੁਸ਼ਟੀ ਨਹੀਂ ਕਰਦੇ ਸਹੀ ਹੈ ਕਿ ਗਲਤ ਹੈ, ਮੈਂ ਵੀ ਸੋਸ਼ਲ ਮੀਡੀਆ ਤੇ ਹੀ ਦੇਖੀ। ਕੀ ਕਾਰਨ ਮੰਨਦੇ ਹੋ ਵਾਧਾ ਕਿਉਂ ਜਾ ਰਿਹਾ ਕੰਮ?
ਸਭ ਤੋਂ ਵੱਡਾ ਕਾਰਨ ਆ ਤੁਹਾਡੇ ਸਾਹਮਣੇ ਮੋਬਾਈਲ
ਜੀ।
ਇਹਦੇ ਰਾਹੀਂ ਤੁਹਾਡੇ ਮਲਟੀਪਲ ਸੰਪਰਕ ਬਣਦੇ ਨੇ।
ਉਹ ਸੰਪਰਕਾਂ ਦੇ ਰਾਹੀਂ ਤੁਹਾਡੇ ਰਿਲੇਸ਼ਨ ਬਣ ਜਾਂਦੇ ਨੇ। ਉਹ ਰਿਲੇਸ਼ਨ ਦੇ ਰਾਹੀਂ ਜਿਹੜਾ ਹੈਗਾ ਤੁਹਾਨੂੰ ਚਕਾਚੌਂਧ ਕਿਸੇ ਦੀ ਚੰਗੀ ਲੱਗਣ ਲੱਗ ਜਾਂਦੀ ਹੈ। ਉਸ ਚਕਾਚੌਂਧ ਦੇ ਚੱਲਦਿਆਂ ਤੁਸੀਂ ਜਿਹੜੀ ਘਰ ਦੀ ਮੁਰਗੀ ਹੁੰਦੀ ਆ ਉਹਨੂੰ ਸਮਝਣ ਲੱਗ ਜਾਂਦੇ ਹੋ ਵੀ ਇਹ ਤਾਂ ਐਵੇਂ ਹੀ ਹੈ, ਮੈਂ ਤਾਂ ਫਸ ਗਈ। ਹਾਲਾਂਕਿ ਉਹ ਬਾਅਦ ਚ ਪਤਾ ਲੱਗਦਾ ਵੀ ਇਹ ਅਸਲ ਖਰਾ ਸੋਨਾ ਮੇਰੀ ਘਰ ਦੀ ਮੁਰਗੀ ਹੈ।
ਉਹ ਤਾਂ ਕਹਿ ਦਿੰਦੇ ਆ ਵੀ ਮੂੰਗੀ ਮਸਰੀ ਦੱਸ ਦਿੰਦੇ ਆ।
ਹਾਂ, ਤੇ ਉਹ ਦੂਰੋਂ ਗੱਡੀਆਂ, ਮਹਿੰਗੇ ਮੋਬਾਈਲ, ਸਨੈਪਚੈਟਾਂ ਤੇ ਵਿਖਾਇਆ ਜਾਣਾ ਵੀ ਅਸੀਂ ਪਤਾ ਨਹੀਂ ਅੱਜ ਕਲੱਬ 'ਚ ਗਏ ਆ, ਅੱਜ ਅਸੀਂ ਮਹਿੰਗੀ ਥਾਂ ਤੇ ਖਾਣਾ ਖਾ ਰਹੇ ਆ। ਉਹ ਜਿਹੜੀਆਂ ਬੀਬੀਆਂ ਇਹੋ ਜਿਹੇ ਵਿਅਕਤੀਆਂ ਦੇ ਸੰਪਰਕ 'ਚ ਆਉਂਦੀਆਂ, ਉਹ ਡੋਲ ਜਾਂਦੀਆਂ ਵੀ ਖਾਣੀ ਮੈਂ ਫਸ ਗਈ, ਕਿੱਥੇ ਆ ਕੇ ਬੈਠੀ ਆ, ਤੇ ਉਹ ਆਕਰਸ਼ਕ ਹੋ ਜਾਂਦੀਆਂ। ਉਹ ਥੋੜੇ ਜਿਹੇ ਸਮੇਂ ਦੇ ਆਕਰਸ਼ਣ ਨਾਲ Rupinder Kaur ਵਰਗਾ ਹਾਲ ਹੋ ਜਾਂਦਾ ਜੋ ਇਸ ਮੁਕੱਦਮੇ 'ਚ ਆਪਾਂ ਵੇਖ ਰਹੇ ਹਾਂ।
ਜੀ। ਬਹੁਤ ਬਹੁਤ ਧੰਨਵਾਦ ਵਕੀਲ ਸਾਹਿਬ ਤੁਹਾਡਾ, ਤੁਸੀਂ ਸਾਨੂੰ ਸਮਾਂ ਦਿੱਤਾ।
ਬਹੁਤ ਬਹੁਤ thank you ਜੀ, ਬਹੁਤ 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 ਧੰਨਵਾਦ। ਤੇ ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਬੇਨਤੀ ਕਰਦਾ ਕਿ ਡਰੱਗ ਐਂਗਲ ਵੀ ਜ਼ਰੂਰ ਚੈੱਕ ਕੀਤਾ ਜਾਣਾ ਚਾਹੀਦਾ ਇਸ ਕੇਸ ਦਾ, ਕਿ ਜੇ ਹਰਕੰਵਲ ਵੱਲੋਂ ਪੈਸਾ ਖਰਚ ਕੀਤਾ ਜਾ ਰਿਹਾ ਸੀ Rupinder Kaur ਨੂੰ ਆਪਦੇ ਵੱਲ ਖਿੱਚਣ ਲਈ, ਤਾਂ ਉਹ ਪੈਸਾ ਕਿੱਥੋਂ ਆ ਰਿਹਾ ਸੀ? ਕਿਉਂਕਿ ਫਾਈਨੈਂਸ਼ੀਅਲੀ ਤੌਰ ਤੇ ਉਹ ਲੜਕਾ ਬੜਾ ਸਾਊਂਡ ਨਹੀਂਗਾ, ਡਾਊਨ ਹੈ ਫਾਈਨੈਂਸ਼ੀਅਲੀ ਤੌਰ ਤੇ। ਉਹ ਜਿਹੜੀ ਪੈਸਾ ਜਿਹੜਾ ਆ ਰਿਹਾ ਸੀ ਹਰਕੰਵਲ ਕੋਲੇ, ਉਹ ਕਿੱਥੋਂ ਆ ਰਿਹਾ ਸੀ? ਕਿ ਕੋਈ ਡਰੱਗ ਮਨੀ ਤਾਂ ਨਹੀਂ ਉਹ?
ਡਾਊਟ ਹੈ ਤੁਹਾਨੂੰ?
ਬਿਲਕੁਲ 100% ਡਾਊਟ ਹੈ, ਪਰ ਹੱਲੇ ਪੁਲਿਸ ਇਸ ਗੱਲ ਵੱਲ ਧਿਆਨ ਨਹੀਂ ਦੇ ਰਹੀ, ਸੁੱਤੀ ਪਈ ਹੈ Punjab ਪੁਲਿਸ। ਇਹ ਤਾਂ ਮਾਣਯੋਗ ਡੀਜੀਪੀ ਸਾਹਿਬ ਨੂੰ ਚਾਹੀਦਾ ਵੀ ਇਨਕੁਆਇਰੀ ਹੋਲਡ ਕੀਤੀ ਜਾਵੇ ਤੇ ਪਤਾ ਕੀਤਾ ਜਾਵੇ ਕਿ ਇਹ ਲੜਕਾ ਬੇਸਿਕਲੀ ਇਹਦਾ ਕੰਮ ਕੀ ਸੀ। ਕੀ ਪਤਾ ਬਠਿੰਡੇ ਇਲਾਕੇ 'ਚ ਉਹ ਚਿੱਟੇ ਦੀ ਸਪਲਾਈ ਕਰਦਾ ਹੋਵੇ, ਕੀ ਪਤਾ ਲੱਗਦਾ।
ਤੁਸੀਂ ਆਪਣੇ ਤੌਰ ਤੇ ਪੈਰਵਾਈ ਕੀਤੀ ਹੈ ਇਸ ਕੇਸ ਦੀ, ਜੋ ਤੁਸੀਂ ਦੱਸ ਰਹੇ ਹੋ ਕਿ ਲੜਕਾ ਫਾਈਨੈਂਸ਼ੀਅਲ ਤੌਰ ਤੇ ਸਹੀ ਨਹੀਂ, ਤੁਸੀਂ ਉਸ ਲੜਕੇ ਦੇ ਪਰਿਵਾਰ ਨੂੰ ਮਿਲੇ ਹੋ ਜਾਂ ਉਸ ਦੀ ਪੈਰਵਾਈ ਕੀਤੀ ਹੈ?
ਨਹੀਂ, ਉਹ ਸਾਡਾ ਤਾਂ ਮਿਲਣ ਦਾ ਕੰਮ ਕੋਈ ਨਹੀਂ ਨਾ ਜੀ, ਸਾਡੇ ਲਈ ਤਾਂ ਉਹ ਮੁਲਜ਼ਮ ਨੇ, ਸਾਡੇ ਤਾਂ ਇਲਾਕੇ ਦਾ ਮੁੰਡਾ ਮਾਰਿਆ।
ਮੁਲਜ਼ਮ ਤਾਂ ਉਹ ਨੇ ਨਾ ਜੋ ਜੇਲ੍ਹ 'ਚ ਹੈ, ਚਲੋ ਪਰਿਵਾਰ ਤਾਂ ਮੁਲਜ਼ਮ ਆਪਾਂ ਨਹੀਂ ਕਹਿ ਸਕਦੇ।
ਨਹੀਂ, ਦੇਖੋ ਪਤਾ ਗੱਲ ਕੀ ਹੈ ਜੀ, ਜਦੋਂ ਬੱਚੇ ਨੂੰ ਗਲਤ ਕਹਿ ਹੀ ਨਹੀਂ ਰਹੇ, ਜਦੋਂ ਪੈਰਵਾਈ ਕਰ ਰਹੇ ਆ ਉਹਦੇ ਬੱਚੇ ਦੀ, ਤਾਂ ਉਹ ਗਲਤੀ ਹੋਏ ਨਾ ਜੀ। ਇੱਕ ਗਲਤ ਕਰਨ ਵਾਲੇ ਬੰਦੇ ਦੀ ਪੈਰਵਾਈ ਕਰਨ ਵਾਲਾ ਵੀ ਤਾਂ ਗਲਤ ਹੀ ਹੈ ਨਾ। ਸੋ ਇਸ ਲਈ ਸਾਡਾ ਮਿਲਣ ਦਾ ਉਹਨੂੰ ਕੰਮ ਨਹੀਂਗਾ, ਪਰ ਅਸੀਂ Punjab ਪੁਲਿਸ ਅੱਗੇ ਹੱਥ ਜੋੜ ਕੇ ਅਰਜ਼ੋਈ ਕਰਦੇ ਹਾਂ ਕਿ ਇਹ ਸਮਾਂ ਹੁੰਦਾ ਹੈ ਅਕਸ ਸੁਧਾਰਨ ਦਾ। ਜੇ Punjab ਪੁਲਿਸ ਇਸ ਦੇ ਵਿੱਚ ਡਰੱਗ ਐਂਗਲ ਨੂੰ ਵੀ ਚੈੱਕ ਕਰ ਲੇ ਤਾਂ ਸ਼ਾਇਦ Punjab ਪੁਲਿਸ ਦੇ ਹੱਥ ਬਹੁਤ ਵੱਡੀ ਕੋਈ ਖੇਪ ਜਾਂ ਕੋਈ ਇਨਫੋਰਮੇਸ਼ਨ ਲੱਗ ਜੇ।
ਬਹੁਤ ਬਹੁਤ ਧੰਨਵਾਦ ਵਕੀਲ ਸਾਹਿਬ ਤੁਹਾਡਾ, ਤੁਸੀਂ ਸਾਨੂੰ ਸਮਾਂ ਦਿੱਤਾ।
ਬਹੁਤ ਬਹੁਤ ਧੰਨਵਾਦ ਜੀ, Untold Punjab ਦਾ ਬਹੁਤ ਬਹੁਤ ਧੰਨਵਾਦ।